ਅਸਲਾਮ ਵਾਲੇਕੁਮ ਬੇਲੀਓ ਤੇ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ? ਤਬੀਅਤ, ਸਿਹਤ, ਮਿਜ਼ਾਜ ਕਿੱਦਾਂ ਤੁਹਾਡੇ? ਸਭ ਵਧੀਆ ਜੀ?
ਵੀਰੋ, ਅੱਜ ਦੀ ਜਿਹੜੀ ਵੀਡੀਓ ਆ ਨਾ, ਬਹੁਤ ਹੀ ਕਮਾਲ ਦੀ ਵੀਡੀਓ ਆ, ਫਨੀ ਵੀਡੀਓ ਆ। ਆ ਜਿੱਦਾਂ ਹੁੰਦੇ ਨੀ ਸੁਪਰਮੈਨ, ਬੈਟਮੈਨ, ਸਪਾਈਡਰਮੈਨ, ਇਦਾਂ ਸਾਡੇ ਪੰਜਾਬ ਦੇ ਕੁਝ ਬੜੇ ਹੀ ਕਮਾਲ ਦੇ ਮੁੰਡਿਆਂ ਨੇ ਇੱਕ ਫਿਲਮ ਬਣਾਈ ਆ, ਯਾਨੀ ਕਿ ਇੱਕ ਸ਼ਾਰਟ ਮੂਵੀ ਬਣਾਈ ਆ, ਛੋਟਾ ਜਿਹਾ ਕਲਿੱਪ ਬਣਾਇਆ ਵਾ ਕੈਂਡੀ ਮੈਨ। ਸੋ ਪਹਿਲੇ ਤੇ ਆਪਾਂ ਵੀਡੀਓ ਦੇਖਦੇ ਆ, ਬਾਅਦ ਚੋਂ ਕਰਾਂਗੇ ਵੀਡੀਓ ਤੇ ਗੱਲਬਾਤ।
ਗੋ।
ਉਹਦਾ ਭੂਏ ਨਾ ਚੜ੍ਹ, ਫਿਲਮਾਂ 'ਚ ਮੈਂ ਵੀ ਬੜਾ ਕੰਮ ਕੀਤਾ ਵਾ।
ਉਹ ਜਾ ਗਾ ਉੱਥੇ ਭਾਜੀ, ਜਿਹੜੀਆਂ ਫਿਲਮਾਂ 'ਚ ਮੈਂ ਕੰਮ ਕੀਤਾ ਨਾ, ਰੋਟੀ ਪਾਣੀ ਵੀ ਉਹਨਾਂ ਦਾ, ਜਾਲਾ ਵੀ ਉਹਨਾਂ ਦਾ। ਆ ਨੱਟ ਫੜ ਕੇ ਤੇ ਚੜ੍ਹ ਕੇ ਤੇ ਉੱਤੇ ਘੁੰਮ ਜਾ ਮਾਸਾ ਤੇ ਕੱਸਿਆ ਜਾਣਾ ਵਾ।
ਉਹ ਭਾਊ ਜਾਂਦੀ ਮੈਨੂੰ।
ਨਾ ਭਾਜੀ, ਨਾਲ ਮੈਂ ਡੀਜੇ ਵਾਲੇ ਨਾਲ ਵੀ ਜਾਂਦਾ ਵਾਂ।
ਅੱਛਾ।
ਹਾਂਜੀ, ਉੱਥੇ ਐ ਕੋਈ ਨੋਟ ਸੁੱਟੇ ਤੇ ਐ ਜਾਲਾ ਪਾ ਕੇ ਖਿੱਚ ਲਈਦੇ ਆ।
ਸਾਰੀ ਕੀ ਬਾਤ!
ਕੱਲ ਪੈਗ ਲਾਉਣ ਗਏ ਸੀ।
ਗਏ ਕਿੱਥੇ?
ਆਹ ਖਾਤੇ 'ਚ ਗਏ ਸੀਗੇ।
ਅੱਛਾ।
ਆਹ ਤੇ ਅਸੀਂ ਰੱਖੀ ਸ਼ੀਸ਼ੀ ਜਾ ਕੇ।
ਹਾਂ।
ਸਾਡੇ ਕੋਲ ਪਾਣੀ ਸੀਗਾ।
ਹਾਂ।
ਅਸੀਂ ਨਾਲ ਦੇ ਟੇਬਲ ਵਾਲਿਆਂ ਦਾ ਨਾ ਐ ਖਾਰਾ ਖਿੱਚ ਲਿਆ ਫੜ ਕੇ।
ਤੇ ਕਾਲਾ।
ਆ ਗਈ ਹੈ ਰੇਹੜੀ ਭਰ।
ਅੱਛਾ।
ਇੱਥੋਂ ਸ਼ਕਤੀ ਇਹਨੂੰ ਆਵੇ ਐ ਚੁੱਕ ਲੈਣਾ ਵਾ।
ਅੱਛਾ।
ਠੀਕ ਆ, ਤੇ ਇਹਨੂੰ ਸਿੱਧਾ ਖੜਨਾ ਵਾ।
ਇੱਧਰ ਨੂੰ?
ਆਹੋ, ਇਹ ਨਾ ਹੋਏ ਤੂੰ ਘੁਮਾਈ ਜਾਏ, ਆਦਤਾਂ ਤੋਂ ਮਜਬੂਰ ਤੇ ਪੂਰੇ ਪਿੰਡ 'ਚ ਗੋਹਾ ਹੀ ਗੋਹਾ ਹੋ ਜਾਏ।
ਅੱਛਾ।
ਆਹੋ, ਏਦਾਂ ਨਹੀਂ ਕਰਨਾ ਭਾਜੀ, ਠੀਕ ਆ?
ਓਏ ਕਿੱਦਾਂ ਯਾਰ? ਉਹ ਯਾਰ, ਤੁਸੀਂ ਗੋਹੇ ਚ ਗੋਹਾ ਹੋਏ ਜੇ, ਮੈਂ ਤੇ ਲੰਘਣ ਡਿਆ ਮਗਰੋਂ ਦੀ ਸੜਕ ਥਾਣੀ, ਮੈਂ ਤੇ ਤੁਹਾਡੇ ਵੱਲ ਵੇਖ ਕੇ ਆ ਗਿਆ। ਤੁਸੀਂ ਯਾਰ ਗੋਹਾ ਸੁੱਟਣ ਦੇ ਵੇ ਰੰਗ ਹੋਇਆ ਇਹਦਾ। ਤੁਸੀਂ ਤੇ ਯਾਰ ਸਾਰੀ ਬਰਾਦਰੀ ਚ ਨੱਕ ਵਢਾਤੀ ਯਾਰ।
ਨਹੀਂ ਯਾਰ ਸੁਪਰ, ਗੱਲ ਪਤਾ ਕੀ ਓ, ਥੋੜੇ ਦਿਨ ਮਾੜੇ ਆ ਗਏ ਭਾ।
ਉਹ ਯਾਰ ਮਾੜੇ ਯਾਰ, ਬੈਟਮੈਨ ਉਹਨਾਂ ਦਾ ਮੈਨੂੰ ਫੋਨ ਆਉਣ ਡਿਆ, ਆਂਦਾ ਹਟਾ ਉਹਨਾਂ ਨੂੰ ਯਾਰ, ਉਹ ਕਰਤੂਤ ਵੇਖ ਹੀ ਕਰਦੇ ਪਏ।
ਯਾਰ ਉਹ ਤੇ ਐਵੇਂ ਮਾਰਦੇ ਭਾ, ਹੁਣ ਮਿਹਨਤ ਕਰਾਂਗੇ, ਨਹੀਂ ਕਿਤੇ ਕੰਮ ਮਿਲਣ ਡਿਆ।
ਮਿਹਨਤ ਯਾਰ, ਤੂੰ ਯਾਰ ਇਹਨੂੰ ਕਹੋ ਸ਼ਕਤੀਮਾਨ ਕੋਈ ਹੈ, ਉਹਨੂੰ ਉੱਡਣਾ ਚੇਤਾ ਕਿੱਧਰ ਨੂੰ ਘੁੰਮਦਾ ਹੁੰਦਾ।
ਉਹ ਤੂੰ ਉੱਡਣ ਦੀ ਗੱਲ ਕਰਨ ਡਿਆ, ਮੇਰੇ ਕੋਲ ਬੈਠਾ ਨਹੀਂ ਜਾਣ ਡਿਆ, ਇੰਨੀ ਕਮਜ਼ੋਰੀ ਆ ਗਈ ਆ।
ਭਾਜੀ ਕੀ ਕਰੀਏ ਫਿਰ, ਪਰਿਵਾਰ ਲਈ।
ਮੰਦੇ ਆ।
ਜਾਲੇ ਕਰਕੇ ਕਰਨਾ ਹੀ ਪੈਂਦਾ ਸਾਨੂੰ।
ਪਰ ਜਾਲ ਪਾ ਕੇ ਦਿਖਾ ਤੈਨੂੰ ਤੇ ਭੁੱਲ ਗਿਆ ਹੋਣਾ ਜਾਲ ਜੂਲ ਪਾਉਣਾ ਯਾਰ ਤੂੰ।
ਜਾਲ ਪਾਉਣਾ ਮੈਂ
ਪਾ ਜਾਲ ਤੇ ਕੱਢ ਲੈ, ਜਾਲ ਨਿਕਲ ਨਹੀਂ ਡਿਆ, ਜਾਲ ਕੱਢ।
ਗਾਲ ਕੱਢਦਾ ਤੈਨੂੰ।
ਉਹ ਯਾਰ ਜਾਲ ਵੇਖ ਯਾਰ।
ਨਹੀਂ ਭਾਜੀ, ਹੁਣ ਜਾਲ ਆਉਂਦਾ ਹੁੰਦਾ ਤੇ ਅਸੀਂ ਇੱਥੇ ਹੋਣਾ ਸੀ ਕੋਈ।
ਗਲਤ ਗੱਲ ਨਹੀਂ, ਗਲਤ ਗੱਲ ਨਾ ਕਰ ਭਰਾ ਨਾਲ।
ਸਪਾਈਡਰ ਯਾਰ, ਤੂੰ ਉਹ ਗੱਲਾਂ ਡਿਆ ਯਾਰ।
ਭਾਜੀ ਗੋਹਾ ਗਵਾ ਸੁੱਟਣ।
ਚੱਲ ਗੋਹਾ ਸੁੱਟ ਫਿਰ। ਮੈਂ ਮਿਹਨਤ ਤੇ ਤੁਹਾਡੀ ਹੈਗੀ ਆ, ਕਮਾਈ ਵੀ ਹੈ।
ਤੁਸੀਂ ਕੀ ਸਵਾਦ ਲੈਣ ਆ ਗਏ?
ਕਿੰਨੇ ਪੈਸੇ ਦਿੰਦੇ ਤੈਨੂੰ?
ਪੈਸੇ ਭਾਜੀ ਥੋੜੇ ਹੀ ਦਿੰਦੇ ਆ, 3100 ਦਿੰਦੇ ਆ।
ਹਾਂ।
ਓਨਾ ਕੁ ਕਿਰਾਇਆ ਚੱਲ ਜਾਂਦਾ ਵਰਦੀਆਂ ਦਾ।
ਯਾਰ ਅੱਲਾ, ਤੇ ਤੈਨੂੰ?
ਮੈਨੂੰ ਰੁਪਈਆ ਦਿੰਦੇ ਭਾਊ 1800।
ਹਾਂ।
ਤੇ ਦੋ ਟਾਈਮ ਦਿੰਦੇ ਪ੍ਰੈਗਾ।
ਓ ਯਾਰ, ਇਹ ਪ੍ਰੈਗ ਵੀ ਖਾਣ ਡਿਆ ਪਿਆ ਯਾਰ ਤੂੰ, ਉਹ ਗੱਲਾਂ
ਇਹ ਨਹੀਂ ਚੱਲਦਾ ਇਦਾਂ ਨਾ। ਵੇਖ ਲਾ ਭਾ, ਅੱਜ ਮਾੜੀ ਸਥਿਤੀ ਹੋ ਗਈ ਆ।
ਹਾਂ।
ਆ ਇਹਦਾ ਵੇ ਸ਼ਕਤੀ ਦਾ ਕੀ ਹਾਲ ਹੋਇਆ ਵਾ, ਗੋਹਾ ਸੁੱਟਣ ਡਿਆ ਫਿਰਦੇ ਆ। ਕੋਈ ਟਾਈਮ ਹੁੰਦਾ ਸੀ ਭਾ, ਇਹਨੂੰ ਅੰਬਾਨੀਆਂ ਨੇ ਵਿਆਹ ਤੇ ਸੱਦਿਆ ਸੀ ਆਪਣੇ।
ਇਹ ਕਿਹਦੇ ਨਾਲ ਗਿਆ ਸੀ?
ਉਹ ਜਿਹੜੀਆਂ ਅੱਗ ਬੁਝਾਉਣ ਵਾਲੀਆਂ ਬੱਸਾਂ ਸੀ, ਉਹਨਾਂ ਨਾਲ ਗਿਆ।
ਆਹੋ।
ਓਏ ਯਾਰ।
ਓਏ ਭਾਵੇਂ ਅੱਗ ਬੁਝਾਉਣ ਵਾਲੀਆਂ ਗਇਆ ਤੇ ਆ ਨਾ।
ਆ ਯਾਰ ਅਗਲਾ ਗਿਆ, ਤੂੰ ਐਵੇਂ ਯਾਰ ਉਹ ਨਾਲ ਵੀ ਕੰਮ ਕੁਮ ਕਰਦਾ ਫੇਰ, ਇੰਨੇ ਪੈਸਿਆਂ 'ਚ ਸਰਦਾ ਨਹੀਂ ਹੋਣਾ ਯਾਰ, ਹਨਾ?
ਨਾ ਭਾਜੀ, ਨਾਲ ਮੈਂ ਡੀਜੇ ਵਾਲਿਆਂ ਨਾਲ ਵੀ ਜਾਂਦਾ ਵਾਂ।
ਅੱਛਾ।
ਹਾਂ ਜੀ, اوہناں ਨਾਲ ਜਾਈਦਾ ਵਾ। ਹਾਂ। ਤੇ ਵਧੀਆ ਕੰਮ ਆ اوتھے۔
اوتھے ਕੀ ਕਰਦਾ?
اوتھے ਐਂ ਕੋਈ ਨੋਟ ਸੁੱਟੇ ਤੇ ਐਂ ਜਾਲਾ ਪਾ ਕੇ ਖਿੱਚ ਲਈ ਦੇ ਆ।
ਕਿਆ ਬਾਤ ਆ ਯਾਰ।
اک واری میرے نال بھرا درگھٹنا ہو گئی، ਮੈਂ ہن ਡਰਦਾ ਵਾਂ ਭਾ।
ਕੀ ਹੋਇਆ?
ਉਹ ਯਾਰ ਹੱਥ ਵੱਢਿਆ ਗਿਆ ਸੀ ਮੇਰਾ।
ਕਿੱਦਾਂ?
ਉਹ ਯਾਰ ਲਾੜਾ ਨੱਚਣ ਡਿਆ ਸੀ, ਕਿਸੇ ਨੇ ਨੋਟ ਸੁੱਟੇ, ਮੈਂ ਐਂ ਕੀਤਾ ਤੇ ਉਹ ਤਲਵਾਰ ਆ ਗਈ ਆ ਤੇ ਵੱਜੀ ਨਾ।
اودوں دا ڈر گیا اے۔
ਹੈ ਉਹ ਸਪਾਈਡਰ। ਉਹ ਸ਼ਕਤੀ ਦੇ ਤੇ ਵਾਲ ਝੜ ਗਏ ਵਿਚਾਰੇ ਦੇ, ਹੈਂ, ਆ ਵੇ।
ਓਏ ਇਹ ਕੰਮ ਨਾਲ ਥੋੜ੍ਹੀ ਝੜੇ ਆ।
ਹਾਂ।
ایہہ تے پہلوں اسیں چوریاں ਕਰਦੇ ہوندے سی، اودوں ਝੜੇ ਆ۔
اوہ کداں؟
ٹرانسفارمر ਤੇ ਚੜ੍ਹ کے بھرا، اسیں کہیا تیل چوری کر لئیے۔
اچھا۔
آہو، اوہ میں مین سوئچ دی تار لاہ تی آ۔
ہاں۔
پورے پنڈ دی لائٹ چل گئی آ۔
اچھا۔
اوہ نھیرا ہو گیا وا، کچھ لبھے نہ۔
ہاں۔
ایہنے مامے نے لائٹر جگا تا اتے۔ اوہ سارا ایتھے اگ پے گئی آ۔
سر چ؟
ہور۔
او یار، کی یار، ہیں؟
اودوں دے وال ایسے سڑے آ، مڑ کے ایسے۔
یار کر لے یار توں۔
پٹھے پا لا یار، فیر تسیں دھاراں وی کڈھنیاں ہوندیاں۔
ایڈا ای کاہلا کتے توں۔
کلے بھا پٹھے نہیں پائی دے۔
اچھا۔
فن وی بڑا، میں تے شکتی بڑا فن کردے آں۔
اچھا۔
کل پیگ لاؤن گئے سی۔
گئے کتھے؟
آہ احاطے چ گئے سیگے۔
اچھا۔
آہ تے اسیں رکھی شیشی جا کے۔
ہاں۔
ساڈے کول پانی سیگا۔
ہاں۔
اسیں نال دے ٹیبل والیاں دا نا ایں کھارا کھچ لیا پھڑ کے۔
اچھا، تے کھارا کھچ لیا؟
کھارا ای کھچ لیا۔
کیا بات ہے یار۔
میں لیگ پیس وی کھچ لینا سی۔
اچھا۔
اوہ تے ساڈا فیر کوارٹر ای مک گیا تے میں کہیا چلو۔
او یار، نہیں یار، توں کنا بگا رنگ تیرا ہو گیا، توں کی سورج دے آلے دوالے اڈدا یار توں؟ کی کرن ڈیا ایہہ بندہ یار؟
میرے کول دھرم نال دھرتی تے نہیں اڈیا جان ڈیا، گیتا وی چھڈ گئی آ۔
یار گیتا توں چھڈ، توں کم کر توں۔
اوہدا بھوئے نہ چڑھ، فلماں چ میں وی بڑا کم کیتا وا۔
او جا گانہہ، اوتھے بھا جی جیہڑیاں فلماں چ میں کم کیتا نا، روٹی پانی وی اوہناں دا، جالا وی اوہناں دا۔
تاہیوں تے ایتھے پٹھے پاؤن ڈیا ہن توں۔
آ جالا اوہناں دا؟
جالا اوہناں دا۔
آہ تیرے تے کنا کو رہ گیا جالا؟
جالا میرے چ پتا کنا رہ گیا وا؟
ہاں۔
اوہ جنا کو نکرے لگا وا۔
یار۔
تھوڑا ای بچیا وا۔
1800 سچی دیندے ایہنوں؟
آہو، ایہنوں 1800 روپیہ دیندے آ۔
ہاں۔
نال سبزی دیندے آ۔
ہاں۔
روٹی گھروں لیاؤندا وا۔
آ فلماں فلماں مل گئیاں تینوں؟
میں بھا جی فیر فلماں چ کم کرنا ہونا، میں 27 تریک نوں فیر جانا وا فلم۔
4 دن بعد؟
آہو۔
ہاں۔
4 دن بعد میں کہیا اونا چر وی وردیاں وردیاں دھو لئیے۔
آ ایویں گوہے دی سمیل آؤ وردی۔
فلماں چ جانا وڈا دلجیت اے۔
چپ کر کے نا تپڑی پھڑ لے۔ یار نٹ ککھ وی نہیں آ، کوئی کم ہیگا ایتھے؟ آ نٹ پھڑ کے تے چڑھ کے تے اتے گھم جا ماسا تے کسیا جانا وا۔
او بھاؤ، ਜਲਦੀ ਮੈਨੂੰ ਕਮਜ਼ੋਰੀ ਆਈ, ਮੇਥੋਂ ਨਹੀਂ ਉਹ ਘੁੰਮਿਆ جاندا۔
اوئے ਮੇਰੀ ਗੱਲ ਸੁਣੋ, ਆ ਪਾਣੀ ਪੀਓ ਯਾਰ, ਤੁਸੀਂ ਥੱਕ ਗਏ ਹੋਣੇ।
ਇਹਨੂੰ ਸ਼ਕਤੀ ਨੂੰ ਦੇ ਯਾਰ ਇਹ।
ਫੜ ਸ਼ਕਤੀ।
ਸ਼ਕਤੀ ਹੈ ਹੀ ਨਹੀਂ ਆਏ ਤੇ ਸ਼ਕਤੀ।
ਯਾਰ ਮੈਂ ਤੇ ਐਵੇਂ ਤੁਹਾਡੇ ਲਾਗੇ ਫੋੜਾਂ ਫਾੜਾਂ ਮਾਰਨ ਡਿਆ ਵਾਂ। ਮੇਰਾ ਵੀ ਇਹੋ ਹਾਲ ਜੇ, ਮੈਨੂੰ ਵੀ ਧਾਰਾਂ ਧੂਰਾਂ ਕੱਢਣ ਤੇ ਰਖਾ ਦਿਓ ਯਾਰ।
ਉਹ ਰਖਾ ਦਿੰਦੇ ਆ ਯਾਰ ਤੈਨੂੰ।
ਯਾਰ ਬੜਾ ਔਖਾ ਜੇ ਮੇਰਾ।
ਤੈਨੂੰ ਵੀ ਕੰਮ ਨਹੀਂ ਮਿਲਦਾ।
ਤੁਸੀਂ ਤੇ ਫੇਰ ਦੁੱਧ ਦੁੱਧ ਪੀ ਲੈਂਦੇ ਜੇ, ਮੈਂ ਚਾਹ ਵੇਖੀ ਨੂੰ ਸਾਲ ਹੋ ਗਿਆ ਮੈਨੂੰ।
ਰਖਾ ਯਾਰ ਇਹਨੂੰ ਵੀ ਕੰਮ ਤੇ।
ਜਾ ਸਰਦਾਰ ਨਾਲ ਕਰ ਗੱਲ ਇਹਦੀ ਵੀ।
ਕਰ ਲੈਂਦੇ ਆ।
ਕਰੋ ਯਾਰ, ਆਓ ਯਾਰ।
ਮੈਨੂੰ ਲੱਗਦਾ ਬੈਟਮੈਨ ਹੋਣੀ ਵੀ ਪਹੁੰਚਣ ਵਾਲੇ।
ਸਤਿ ਸ਼੍ਰੀ ਅਕਾਲ ਮਿੱਤਰੋ, ਜੇ ਵੀਡੀਓ ਪਸੰਦ ਆਈ ਆ ਤੇ ਸ਼ੇਅਰ ਕਰਿਓ, ਸ਼ੇਅਰ ਕਰਨਾ ਬੜਾ ਹੌਸਲਾ ਮਿਲਦਾ।
ਜ਼ਰੂਰ ਸ਼ੇਅਰ ਕਰਿਓ।
ਲਾਈਕ ਤੇ ਕਮੈਂਟ ਵੀ ਕਰੋ ਕਿੱਦਾਂ ਦੀ ਲੱਗੀ।
ਬਹੁਤ ਵਧੀਆ ਵੀਡੀਓ।
ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ
ਮਾਈਕ 'ਚ ਬੋਲੋ, ਮਾਈਕ 'ਚ।
ਹਾਂ, ਕਰ ਦੋ ਯਾਰ, ਕਰ ਦੋ ਭਾਜੀ ਦਾ।
ਲਾਈਕ।
ਇੱਧਰ ਬੋਲ ਯਾਰ, ਮਾਈਕ 'ਚ, ਮਾਈਕ 'ਚ, ਮਾਈਕ 'ਚ, ਮਾਈਕ 'ਚ।
ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ।
ਵੀਰੋ, ਅੱਜ ਦੀ ਜਿਹੜੀ ਵੀਡੀਓ ਵੇਖ ਕੇ ਤੁਹਾਨੂੰ ਯਕੀਨਨ ਬਹੁਤ ਹੀ ਮਜ਼ਾ ਆਇਆ ਹੋਣਾ ਹੈ, ਕਿਉਂਕਿ ਅੱਜ ਦੀ ਅਸੀਂ ਜਿਹੜੀ ਫਨੀ ਵੀਡੀਓ ਬਣਾਈ ਹੈ, ਸਾਡੇ ਚੜ੍ਹਦੇ ਪੰਜਾਬ ਦੇ ਵੀਰ ਕੀ ਕਮਾਲ ਦੇ ਕਲਾਕਾਰ ਹੈਗੇ ਨੇ ਕਿ ਕੀ ਉਹਨਾਂ ਨੇ ਜ਼ਬਰਦਸਤ ਜੁਗਤਬਾਜ਼ੀ ਕੀਤੀ ਹੈ, ਕੀ ਸਾਨੂੰ ਹਸਾਇਆ। ਹੱਸ ਹੱਸ ਕੇ ਯਕੀਨ ਕਰੋ ਵੱਖੀਆਂ ਪੀੜ ਹੋਣ ਲੱਗ ਪਈਆਂ ਤੇ ਅੱਖਾਂ 'ਚ ਪਾਣੀ ਆ ਗਿਆ ਸੀ।
ਏਦਾਂ ਹੀ ਗੱਲ ਹੈ।
ਬਹੁਤ ਹੀ ਕਮਾਲ ਤੇ ਬਹੁਤ ਹੀ ਜ਼ਬਰਦਸਤ ਵੀਡੀਓ ਬਣਾਈ ਏ ਸਾਡੇ ਚੜ੍ਹਦੇ ਪੰਜਾਬ ਦੇ ਵੀਰਾਂ ਨੇ। ਇਹ ਇੱਕ ਉਹ ਸਮਝ ਲਓ ਕਿ ਅੱਜ ਇਹ ਵੀਡੀਓ ਵੇਖੀ ਨਾ ਤੇ ਬਹੁਤ ਹਾਸਾ ਆਇਆ। ਇਹ ਅਸੀਂ ਯਕੀਨ ਕਰੋ ਇੰਜ ਲੱਗਦਾ ਸੀ ਜਿਵੇਂ ਬਚਪਨ ਦੇ ਵਿੱਚ ਅਸੀਂ ਹੱਸਨੇ ਹਾਂ। ਹੁਣ ਤੇ ਇੱਕ ਦੌਰ ਹੀ ਉਸ ਤਰ੍ਹਾਂ ਦਾ ਬਣ ਗਿਆ ਹੈ ਕਿ ਲੋਕਾਂ ਨੂੰ ਹੱਸਣ ਖੇਡਣ ਦਾ ਵੀ ਟਾਈਮ ਨਹੀਂ ਮਿਲਦਾ। ਲੋਕ ਮਸਰੂਫ ਹੀ ਇੰਨੇ ਹੋ ਗਏ ਨੇ, ਕਿਸੇ ਨੂੰ ਕਿਸੇ ਚੀਜ਼ ਦੀ ਟੈਨਸ਼ਨ ਹੈ, ਕਿਸੇ ਨੂੰ ਕਿਸੇ ਚੀਜ਼ ਦੀ ਟੈਨਸ਼ਨ ਹੈ, ਕਿਸੇ ਨੂੰ ਕਿਸੇ ਚੀਜ਼ ਦੀ ਟੈਨਸ਼ਨ ਹੈ। ਲੇਕਿਨ ਜਿਹੜੇ ਇਹ ਸਾਡੇ ਇਹ ਕਲਾਕਾਰ ਨੇ, ਜਿਹੜੇ ਕਾਮੇਡੀਅਨ ਹੈਗੇ ਨੇ, ਇਹ ਵੇਖੋ ਕਿੱਡਾ ਅੱਛਾ ਤੇ ਜ਼ਬਰਦਸਤ ਕੰਮ ਕਰ ਰਹੇ ਨੇ। ਚਲੋ ਜਿਹੜੇ ਪਰੇਸ਼ਾਨ ਲੋਕ ਨੇ ਨਾ, ਜਿਹੜੇ ਪਰੇਸ਼ਾਨ ਨੇ, ਉਹਨਾਂ ਨੂੰ ਹਸਾਣ ਦਾ ਕੰਮ ਕਰਦੇ ਪਏ ਨੇ ਤੇ ਕਿਆ ਖੂਬਸੂਰਤ ਕੰਮ ਕਰ ਰਹੇ ਨੇ। ਇਹਦੇ 'ਚ ਜਿਹੜਾ ਉਹ ਸੁਪਰਮੈਨ ਬਣਿਆ ਸੀ ਸਾਡੇ ਪਾਕਿਸਤਾਨ ਦੇ ਵਿੱਚ, ਉਹ ਅਦਾਕਾਰ ਏ ਗੋਗਾ ਪਸਰੂਰੀ ਸਾਹਿਬ, ਉਹ ਵੀ ਕੀ ਕਮਾਲ ਦੇ ਕਾਮੇਡੀਅਨ ਨੇ। ਤੁਸੀਂ ਯੂਟਿਊਬ ਤੇ ਚੈੱਕ ਕਰਕੇ ਸਰਚ ਕਰਨਾ, ਉਹਨਾਂ ਦੀ ਆਵਾਜ਼ ਤੇ ਇਸ ਸਾਡੇ ਵੀਰ ਦੀ ਸੁਪਰਮੈਨ ਦੀ ਆਵਾਜ਼ ਬਿਲਕੁਲ ਮਿਲਦੀ ਜੁਲਦੀ, ਐਵੇਂ ਹੀ ਸਮਝ ਲਓ ਕਿ 19-21 ਦਾ ਹੀ ਫਰਕ ਹੈ, ਬਿਲਕੁਲ ਮਿਲਦੀ ਜੁਲਦੀ। ਕੀ ਮੈਨੂੰ ਤੇ ਬਹੁਤ ਹੀ ਮਜ਼ਾ ਆਇਆ, ਬਹੁਤ ਹੀ ਆਨੰਦ ਆਇਆ।
ਵੀਰੋ, ਏਦਾਂ ਹੀ ਅਸੀਂ ਬੈਠੇ ਸੀ ਵੀਰ ਜੀ ਤੇ ਮੈਂ, ਬਸ ਐਵੇਂ ਥੋੜ੍ਹੀ ਜਿਹੀ ਪਰੇਸ਼ਾਨੀ ਸੀ ਕਿ ਯਾਰ ਅੱਜ ਕਿਹੜੀ ਵੀਡੀਓ ਤੇ ਰਿਐਕਸ਼ਨ ਕਰੀਏ। ਅਚਾਨਕ ਸਾਡੇ ਸਾਹਮਣੇ ਵੀਡੀਓ ਆ ਗਈ ਤੇ ਵੀਰ ਜੀ ਕਹਿੰਦੇ ਕਿ ਅੱਜ ਇਸ ਵੀਡੀਓ ਤੇ ਅਸੀਂ ਰਿਐਕਸ਼ਨ ਕਰਨੇ ਆ। ਜਿੱਦਾਂ ਕਿ ਵੀਰ ਜੀ ਹੋਣਾਂ ਨੇ ਆਖਿਆ ਕਿ ਵਾਕਈ ਤਾਂ ਲੋਕ ਬੜੇ ਪਰੇਸ਼ਾਨ ਨੇ, ਮਾਮਲਾਤ ਹੀ ਬੜੇ ਹੋ ਗਏ ਨੇ ਟਫ ਜਿਹੇ ਕਿ ਹਰ ਬੰਦਾ ਹੀ ਪਰੇਸ਼ਾਨ ਆ। ਦੇਖੋ, ਤੁਸੀਂ ਖੁਦ ਇਸ ਚੀਜ਼ ਨੂੰ ਨੋਟ ਕਰੋ ਕਿ ਜਦੋਂ ਤੁਸੀਂ ਵੀਡੀਓ ਦੇਖਣੀ ਸਟਾਰਟ ਕੀਤੀ, ਤੁਹਾਡਾ ਮੂਡ ਉਦੋਂ ਕਿੱਦਾਂ ਦਾ ਸੀ, ਜਦੋਂ ਤੁਸੀਂ ਦੇਖ ਲਈ ਆ, ਹੁਣ ਤੁਹਾਡਾ ਮੂਡ ਕਿੱਦਾਂ ਦਾ ਵਾ।
ਬਿਲਕੁਲ ਵੀਰ ਜੀ اوہناں نے صحیح کہیا وا کہ گوگا پسروڑی تے جیہڑے بھائی نے کریکٹر کیتا وا نا، جیہڑے ویر جی نے کریکٹر کیتا وا اوہ سپرمین دا، اوہ بالکل ہی سیم آ یار۔ ہووے کیوں نہ سیم، اوہ وی پنجاب اوہناں دا ہی آ تے ایہہ وی پنجاب اوہناں دا ہی آ۔ تے اکو ہی ساڈی ماں بولی، ساڈے معاملہ، ਸਾਡਾ کلچر، ہر شے اکو آ۔
اصل 'ਚ نا ਪੰਜਾਬੀ ਜ਼ਬਾਨ ਹੀ ਬੜੀ ਵਧੀਆ ਐ। ਇਹੋ ਹੀ ਵੇਖੋ ਨਾ, ਇਹੋ ਹੀ ਜੁਗਤ ਬਾਜ਼ੀ ਉਰਦੂ 'ਚ ਹੁੰਦੀ ਹੋਵੇ ਤੇ ਮੈਨੂੰ ਨਹੀਂ ਲੱਗਦਾ ਕਿ ਇੰਨਾ ਮਜ਼ਾ ਆਉਂਦਾ ਸੀ ਜਿੰਨਾ ਇਹ ਪੰਜਾਬੀ ਜ਼ਬਾਨ ਦੇ ਵਿੱਚ ਮਜ਼ਾ ਆ ਰਿਹਾ। ਤੇ ਮਾਂ ਬੋਲੀ ਦੀ ਬੜੀ ਗੱਲ ਏ ਸਾਡੀ।
ਬਾਕੀ ਇਸ ਵੀਡੀਓ ਦਾ ਮਤਲਬ ਕਿ ਰੀਅਲ ਹਕੀਕਤ ਦੇ ਨਾਲ ਕੋਈ ਤਾਲੁਕ ਵਾਸਤਾ ਨਹੀਂ, ਸਿਰਫ ਔਰ ਸਿਰਫ ਆਪ ਜੀ ਨੂੰ ਮਨੋਰੰਜਨ ਕਰਨ ਵਾਸਤੇ ਇਹ ਵੀਡੀਓ ਦਿਖਾਈ ਗਈ ਆ। ਸੋ ਵੀਡੀਓ ਆਪ ਜੀ ਨੂੰ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਆ ਜੇ। ਆਪਣਾ ਤੇ ਆਪਣੇ ਖਾਨਦਾਨ ਦਾ ਖਿਆਲ ਰੱਖਿਆ ਜੇ।
ਸਾਡੇ ਚੈਨਲ Lehndy Punjab Di Mohabat ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਸਾਡੀ ਵੀਡੀਓ ਥੱਲੇ ਕਮੈਂਟ ਵੀ ਕਰਿਆ ਕਰੋ, ਵੀਡੀਓ ਨੂੰ ਲਾਈਕ ਵੀ ਕਰਿਆ ਕਰੋ। ਬਾਕੀ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਚਾਹੁੰਦੇ ਆਂ।
ਰੱਬ ਰਾਖਾ।